ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਜੀਤ ਸਿੰਘ ਖਾਲਸਾ ਸਮਾਣਾ ਟਾਵਰ ਮੋਰਚਾ ਸਰਬ ਧਰਮ ਮੋਰਚਾ ਗੁਰੂ ਪਿਆਰਿਓ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦਿਖਾਉਣਾ ਚਾਹਣਾ ਜਿੱਥੇ ਮੈਂ ਟਾਵਰ ਤੇ 400 ਫੁੱਟ ਉੱਚੇ ਟਾਵਰ ਤੇ ਸਮਾਣੇ ਇੱਕ ਸਾਲ ਤੋਂ ਬੈਠਿਆ ਆਹ ਦੇਖੋ ਆ ਮੇਰੀ ਜਿਹੜਾ ਬਿਸਤਰਾ ਹੈ 2x6 ਇਹ ਜਗ੍ਹਾ ਜਿੱਥੇ ਬਿਸਤਰਾ ਲੱਗੇ ਹੋਇਆ ਆ ਥੱਲੇ ਦਾ ਦ੍ਰਿਸ਼ ਹੈ ਭਾਈ ਆ ਦੇਖੋ ਆ ਥੱਲੇ ਪਾਰਕ ਹੈ ਤੇ ਆ ਸਾਰਾ ਥੱਲੋ ਸਮਾਣਾ ਹੈ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਮੈਂ ਖਾਲਸਾ ਪੰਥ ਨੂੰ ਆਵਾਜ਼ ਮਾਰਦਾ ਸਿੱਖ ਕੌਮ ਦੇ ਜਾਇਆਂ ਨੂੰ ਆਵਾਜ਼ ਮਾਰਦਾ ਮੈਂ ਇੱਥੇ ਬੈਠਿਆ ਤਨਤਨ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਰੋਕਣ ਵਾਸਤੇ ਪਵਿੱਤਰ ਗੀਤਾ ਦੀ ਬੇਅਦਬੀ ਰੋਕਣ ਵਾਸਤੇ ਪਵਿੱਤਰ ਕੁਰਾਨ ਦੀ ਬੇਅਦਬੀ ਰੋਕਣ ਵਾਸਤੇ ਪਵਿੱਤਰ ਬਾਈਬਲ ਦੀ ਬੇਅਦਬੀ ਰੋਕਣ ਵਾਸਤੇ ਪਰ ਸਭ ਤੋਂ ਜ਼ਿਆਦਾ ਬੇਅਦਬੀਆਂ ਪੰਜਾਬ ਦੇ ਵਿੱਚ 452 ਉੱਪਰਵਾਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੁੰਆਂ ਨੇ ਉਹਨੇ ਮੇਰਾ ਸੀਨਾ ਪਾੜ ਕੇ ਰੱਖਿਆ ਮੇਰੀ ਰਾਤਾਂ ਦੀ ਨੀਂਦ ਉੱਡ ਗਈ ਸੀ ਤਾਂ ਮੈਂ ਇਹ ਡਿਸੀਜਨ ਲਿਆ ਵੀ ਮਰਦੇ ਮਰ ਜਾਾਂਗੇ ਇਹ ਬੇਆਦਰੀਆਂ ਰਖਵਾ ਕੇ ਹਟਾਂਗੇ ਮੈਂ ਖਾਲਸਾ ਪੰਥ ਨੂੰ ਬੇਨਤੀ ਕਰਦਾ ਇੱਕ ਤਰੀਕ ਨੂੰ ਪਰਸੋਂ ਨੂੰ ਇਕੱਠ ਰੱਖੇ ਉਹ ਜੇ ਆਪਣੇ ਆਪ ਨੂੰ ਸਿੱਖ ਸਮਝਦੇ ਹੋ ਤਾਂ ਜਰੂਰ ਪਹੁੰਚੋ ਸਮਾਣੇ ਮੋਰਚੇ 'ਚ RAM SINGH RANA GOLDEN HATT ਵਾਲਾ ਜੋਧਾ ਜਿਹੜੇ ਜੋਧਿਆਂ ਦਾ ਖੂਨ ਖੋਲਦੇ ਨੇ ਪਾਪ ਨੂੰ ਟੱਕਰ ਦੇਣ ਵਾਸਤੇ ਉਹ ਹਮੇਸ਼ਾ ਜੋਧੇ ਹੁੰਦੇ ਆ ਉਹ ਪ੍ਰਮਾਤਮਾ ਦੇ ਪਿਆਰੇ ਹੁੰਦੇ ਐ ਜਦੋਂ ਰਾਮ ਸਿੰਘ ਰਾਣਾ ਨੂੰ ਮੈਂ ਦੱਸਿਆ ਇੱਕ ਹਫ਼ਤਾ ਪਹਿਲਾਂ ਵੀ ਬਾਈ ਜੀ ਮੈਂ ਇੱਕ ਸਾਲ ਤੋਂ ਇਸ ਟਾਵਰ ਤੇ ਬੈਠਾ ਹੋਇਆ ਹਾਂ ਮੇਰੀ ਮੰਗ ਆ ਮੈਂ ਬੇਅਦਮੀਆਂ ਰਖਵਾਉਣਾ ਚਾਹਣਾ ਸਾਰੇ ਧਰਮਾਂ ਦੀ ਸਾਰੇ ਧਰਮ ਗ੍ਰੰਥਾਂ ਦੀਆਂ ਬੇਅਦਮੀਆਂ ਰਖਵਾਉਣਾ ਚਾਹਣਾ ਉਹ ਬੰਦਾ ਈਮੋਸ਼ਨਲ ਹੋ ਗਿਆ ਉਹ ਕਹਿੰਦਾ ਬਾਈ ਜੀ ਮਰਦਾ ਮਰ ਜੂੰਗਾ ਪਰ ਹੁਣ ਬੇਅਦਮੀ ਨਹੀਂ ਹੋਣ ਦੇਵਾਂਗੇ ਇਹ ਹੁੰਦੀ ਐ ਮਰਦ ਦੀ ਨਿਸ਼ਾਨੀ ਜਿਹਦਾ ਖੂਨ ਖੋਲੇ ਓ ਸਾਡਾ ਖੂਨ ਪਾਣੀ ਬਣ ਗਿਆ ਸਿੱਕੋ ਓ ਮਰ ਗਈ ਸਾਡੀ ਜ਼ਮੀਰ ਅਸੀਂ ਆਪਦੇ ਪਉ ਦੀ ਆਪਦੇ ਗੁਰੂ ਗ੍ਰੰਥ ਸਾਹਿਬ ਦੀ ਇੱਜ਼ਤ ਮਾਨ ਸਨਮਾਨ ਕੈਮ ਨਹੀਂ ਕਰ ਸਕਦੇ ਗਲੀਆਂ ਨਾਲੀਆਂ ਦੇ ਵਿੱਚ ਗੁਰੂ ਸਾਹਿਬ ਦੀ ਬੇਇੱਜ਼ਤੀ ਹੋ ਰਹੀ ਏ ਗਲੀਆਂ ਨਾਲੀਆਂ ਦੇ ਵਿੱਚ ਅੰਗ ਪਾੜ ਪਾੜ ਕੇ ਖਿਲਾਰੇ ਜਾ ਰਹੇ ਨੇ ਓ ਬੇਸ਼ਰਮੀ ਤੋ ਮੜਾ ਮੋੜਾ ਹੱਥ ਮਾਰੋ ਤਾਂ ਜਮੀ ਤੁਸੀਂ ਮਰ ਚੁੱਕੇ ਜੇ ਮਰੇ ਜਾਉਂਦੇ ਜੀ ਨਾ ਓਏ ਨਾ ਸਾਥ ਦਿੱਤਾ ਤਾਂ ਮਰੇ ਤੋਂ ਮੇਰੇ ਸਾਥ ਨਾ ਦਿਓ ਮੇਰੇ ਮਰੇ ਤੋਂ ਇੱਥੇ ਕਦਮ ਨਾ ਰੱਖ ਦਿਓ ਅੱਜ ਤੱਕ ਸਾਥ ਨਹੀਂ ਦਿੱਤਾ ਓਏ ਹੁਣੇ ਸ਼ਰਮ ਕਰ ਲੋ ਇੱਕ ਹਿੰਦੂ ਧਰਮ ਦਾ ਬੰਦਾ RAM SINGH RANA ਉੱਟਿਆ ਜਿਹੜਾ ਕਹਿੰਦਾ ਮੈਂ ਮਰ ਸਕਦਾ ਪਰ ਮੈਂ ਗੁਰੂ ਗ੍ਰੰਥ ਸਾਹਿਬ ਦੀ ਹੁਣ ਬੇਅਦਬੀ ਨਹੀਂ ਹੁਣ ਦੇਵਾਂਗਾ ਤਾਂ ਸਿੱਖੋ ਤੁਸੀਂ ਮਰ ਗਏ ਇਹ ਸੀ ਦਾ ਜਵਾਬ ਦੋ ਮੈਨੂੰ ਮੈਂ ਮਰਦਾ ਮਰ ਜੂਗਾ ਪਰ ਪਿੱਛੇ ਨਹੀਂ ਹਟੂਗਾ ਜੇ ਸਰਕਾਰ ਕਾਨੂੰਨ ਨਹੀਂ ਬਣਾਉਂਦੀ ਤਾਂ ਮੈਂ ਸਖਤ ਕੋਈ ਫੈਸਲਾ ਲਵਾਂਗਾ ਜਿਸ ਦੇ ਨਾਲ ਮੈਨੂੰ ਇਹ ਜ਼ਿੰਦਗੀ ਪਿਆਰੀ ਨਹੀਂ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ